ਜਿਹੜਾ ਸੰਪਰਕ ਤਹਿਤ ਜਿਹੜਾ ਵਾਲੀਬਾਲ ਟੂਰਨਾਮੈਂਟ ਹੈ ਉਹਦਾ ਟੀਮ ਐਸੇਜ ਦੇ ਰਹੇ ਹੋ ਪੰਜਾਬ ਦੇ ਵਿੱਚ ਪੰਜਾਬ ਦੇ ਸੰਮਾਨ ਜੋ ਡੀਜੀਪੀ ਸਾਹਿਬ ਜੀਆਂ ਦਿਸ਼ਾ ਨਿਰਦੇਸ਼ ਦੇ ਆਧਾਰ ਤੇ ਸੰਪਰਕ ਪ੍ਰੋਗਰਾਮ ਤਹਿਤ ਚਲਾਇਆ ਜਾ ਰਿਹਾ ਹੈ ਨਹਿਮਲੇ ਦੇ ਵਿੱਚ ਅੱਜ ਗੋਜਪੁਰ ਪੁਲਿਸ ਵੱਲੋਂ ਇੱਥੇ ਵਿਵੇਕਾਨੰਦ ਪਬਲਿਕ ਸਕੂਲ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਤੇ ਇਹਨਾਂ ਦੇ ਗੌਰਵ ਬਾਸਕਰ ਜੀ ਐਸਐਸਪੀ ਸਾਹਿਬ ਸ਼੍ਰੀਮਤੀ ਸ਼ੋਮੇ ਮਿਸ਼ਰਾ ਜੀ 올 ਆਫੀਸਰਸ ਤੇ 올 ਰੈਂਕਸ ਸਾਰੇ ਨੇ ਰਲ ਕੇ ਅੱਜ ਇਹ ਤਾਂ ਐਂਟੀ ਡਰੱਗ ਕੈਂਪੇਨ ਆ ਜਿਹੜੀ ਉਹ ਇੱਥੇ ਚੱਤੀ ਜਾ ਰਹੀ ਆ ਉਹਦੇ ਤਹਿਤ ਵੌਲੀਬਾਲ ਦੇ ਮੈਚੇਜ਼ ਕਰਵਾਏ ਜਾ ਰਹੇ ਨੇ ਜਿਹਦੇ ਵਿੱਚ ਕਰੇ ਮੋਰ ਥੈਨ 30 ਜਿਹੜੀਆਂ ਟੀਮਾਂ ਦੀ ਪਾਰਟਿਸਪੀਕੇਸ਼ਨ ਆ ਤੇ ਇਹ ਤੋਂ ਬਾਅਦ ਇਸੇ ਇਨੀਸ਼ੀਏਟਿਵ ਤੋਂ ਲੈ ਕੇ ਇਹ ਜਿਹੜੀ ਆ ਵੌਲੀਬਾਲ ਆ ਇਹਦਾ ਜਿਹੜਾ ਡਰਾਈਵ ਹੈਗੀ ਆ ਇਹ ਪਿੰਡ-ਪਿੰਡ ਤੱਕ ਥੱਲੇ ਰੂਟ ਲੈਵਲ ਤੱਕ ਜਾ ਕੇ ਇੱਕ ਨੌਜਵਾਨਾਂ ਨੂੰ ਸਾਡੇ ਪੰਜਾਬ ਵਾਸੀਆਂ ਨੂੰ ਸੁਨੇਹਾ ਦੇਣਾ ਵੀ ਨਸ਼ੇ ਤਿਆਗੋ ਖੇਡਾਂ ਨੂੰ ਅਪਣਾਓ ਆਪਣੇ ਆਪ ਨੂੰ ਫਿਟ ਰੱਖੋ ਤੇ ਪੰਜਾਬ ਨੂੰ ਖੁਸ਼ਹਾਲ ਬਣਾਓ ਤੇ ਸੁਰੱਖਤ ਬਣਾਓ ਸਰ ਰਾਈਟਰ ਕੋਲ ਸਮਝਾ ਹੋਰ ਕਿਹੜੇ ਕਿਹੜੇ ਉਪਰਾਲੇ ਜਿਹੜੇ ਆ ਕਿੱਥੇ ਜਾ ਰਹੇ ਰੋਜਪੁਰ ਪੁਲਿਸ ਲਗਾਤਾਰ ਹੀ ਇਸ ਦੇ ਤਹਿਤ ਕਾਫੀ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ ਜਿਵੇਂ ਜੁਵਾ ਸੰਗ ਜਾਂ ਜਿਹਦੇ ਚ ਜੁਵਾ ਸੰਗ ਦੇ ਤਹਿਤ ਵੱਖ-ਵੱਖ ਜਿਹੜੇ ਨੌਜਵਾਨ ਕੋਈ ਗੁਮਰਾਹ ਹੋਏ ਹੋਏ ਜਵਾਨਾਂ ਕਈ ਐਡਿਕਟ ਨੇ ਕਈ ਮਾੜੇ ਕੰਮਾਂ 'ਚ ਪੈ ਗਏ ਨੇ ਉਹਨਾਂ ਨੂੰ ਗਾਈਡ ਕਰਨ ਦੇ ਤਹਿਤ ਐਸਐਸਪੀ ਕੋਰਸਪੁਰ ਦੀ ਅਗਵਾਈ ਹੇਠ ਪ੍ਰੋਗਰਾਮ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਲਾਂਚ ਹੋਇਆ ਉਹਦੇ ਕਾਫੀ ਜਿਹੜੇ ਯੂਥਸ ਹੈਗੇ ਆ ਉਹਨਾਂ ਨੂੰ ਮੋਟੀਵੇਟ ਕਰਕੇ ਉਹਨਾਂ ਨੂੰ ਗਾਈਡ ਕਰਕੇ ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਮੇਨਸਟ੍ਰੀਮ ਦੇ ਵਿੱਚ ਲਿਆਂਦਾ ਉਹਨਾਂ ਨੂੰ ਆਪਣੇ ਜਿਹੜੇ ਨਸ਼ਿਆਂ ਤੋਂ ਛੱਡ ਕੇ ਕਿਸੇ ਨਾ ਕਿਸੇ ਜਿਹੜੇ ਯੋਗ ਜਿਹੜੇ ਕੰਮ ਆ ਉਹਨਾਂ ਦੇ ਉਹਨਾਂ ਨੂੰ ਕੰਮਾਂ ਦੇ ਵਿੱਚ ਲਾਉਣ ਦੀ ਯਤਨ ਕੀਤੀ ਜਾ ਰਹੀ ਹੈ। ਹੋਰ ਵੀ ਕਈ ਤਰ੍ਹਾਂ ਦੀ ਵਿਹਿਮਾ ਜਿਹੜੀ ਕਿ ਮੈਸੇਜ ਵੀ ਦਿੱਤਾ ਜਾਂਦਾ ਤੇ ਨਾਲ ਸੋਸਾਇਟੀ ਦੇ ਇੱਕ ਸਪੋਰਟ ਦੇ ਤੌਰ ਤੇ ਰੋਲ ਮਾਡਲ ਦਾ ਜਿਹੜਾ ਪੁਲਿਸ ਕੋਲ ਬਣ ਦਿੱਤਾ ਜਾਂਦਾ ਸਰ ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਅੱਗੇ ਵੀ ਇਦਾਂ ਦੇ ਟਰਾਲੇ ਜਿਹੜੇ ਕੀਤੇ ਜਾਣਗੇ ਕੰਟੀਨਿਊਸ ਇਹ ਸਾਡਾ ਜਿਹੜਾ ਕੰਪੀਟੀਸ਼ਨ ਅੱਜ ਦਾ ਏਟੇਜਨ ਸਟਾਰਟਿੰਗ ਇਹ ਭਾਵੇਂ ਸਟੇਟ ਲੈਵਲ ਦਾ ਕੰਪੀਟੀਸ਼ਨ ਕੀਤਾ ਪਰ ਇੱਥੇ ਫਰੋਜ਼ਪੁਰ ਡਿਸਟ੍ਰਿਕਟ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇੱਥੇ ਬੱਚੇ ਬੁਲਾ ਕੇ ਬੀਡੀਸੀਜ਼ ਬੁਲਾ ਕੇ ਹੋਰ ਬਤਵੰਤੇ ਸੱਜਣ ਤੇ ਸਰਪੰਚਾਂ ਨੂੰ ਬੁਲਾ ਕੇ ਉਹਨਾਂ ਦੀ ਹਾਜ਼ਿਰਚ ਉਹਨਾਂ ਨਾਲ ਇਵੇਂ ਮੀਟਿੰਗ ਕਰਕੇ ਉਹਨਾਂ ਨੂੰ ਗ੍ਰਹਿਣਿਤ ਕੀਤਾ ਗਿਆ ਵੀ ਹਰ ਪਿੰਡ-ਪਿੰਡ ਦੇ ਵਿੱਚ ਗਰਾਊਂਡ ਦੇ ਵਾਲੀਬਾਲ ਦੇ ਨਾਲ ਸ਼ੁਰੂਆਤ ਕਰਕੇ ਇਹ ਲਗਾਤਾਰ ਇਹ ਮੈਸੇਜ ਜਿਹੜਾ ਜਾਰੀ ਰਹੇਗਾ ਜਿਹਦੀ ਕਲਮਿਨੇਸ਼ਨ ਹੈ ਜਿਹੜੀ ਉਹ ਕਰੀਬ 29 ਜਨਵਰੀ ਨੂੰ ਸਾਡੀ ਇਹ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ ਇਹ ਕਿ ਬਾਲੀਵੋਲ ਟੂਰਨਾਮੈਂਟ ਹੋ ਰਿਹਾ ਹੈ ਇਹਦਾ ਤੁਸੀਂ ਪੰਜਾਬ ਦੇ ਸੌ 32 ਸੰਦੇਸ਼ ਦੇਣਾ ਚਾਹੀਦਾ ਜਿਵੇਂ ਪੀਪੀ ਜੂ 아마ਜੋ ਜੀਜੀਪੀ ਪੰਜਾਬ ਨੂੰ ਲਈ ਨਿਰਦੇਸ਼ਾਂ ਅਨੁਸਾਰ ਅੱਜ ਮਿਸ਼ਨ ਸੰਪਰਕ ਨੇ ਕਹੇ ਕਿ ਐਂਟੀ ਡਰੱਗਸ ਜੀਰਾ ਸਾਡਾ ਈਵੈਂਟ ਚੱਲ ਰਿਹਾ ਹੈ ਉਹਨਾਂ ਨੇ ਕਹਿ ਕਿ ਅਸੀਂ ਬਾਲੀਵੋਲ ਟੂਰਨਾਮੈਂਟ ਕੀਤਾ ਹੈ ਵਿਵੇਕਾਨੰਦ ਵਰਲਡ ਸਕੂਲ ਨੇ ਇਸ ਨੂੰ ਆਰਗੇਨਾਈਜ਼ ਕੀਤਾ ਹੈ ਕਿ ਇਹਦੇ ਨਾਲ ਅਸੀਂ ਮਿਲ ਕੇ ਇਹ ਹੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੀ ਜਿਹੜੀ ਵੱਖ-ਵੱਖ ਟੀਮਾਂ ਆਈਆਂ ਹਨ ਉਹ ਇੱਥੇ ਆਏ ਤੇ ਟੂਰਨਾਮੈਂਟ ਦੇ ਬਾਦ ਲਈ ਤੇ ਬਾਕੀ ਵੀ ਯੂਥ ਨੂੰ ਪ੍ਰੇਰਣਾ ਦੇ ਕਿ ਉਹ ਵੀ ਵੱਡ ਚੜ ਕੇ ਸਪੋਰਟਸ ਮੇ ਹਿੱਸਾ ਲੈਣ ਤੇ ਡਰਗਸ ਥੇ ਦੂਰ ਰਹੀਂ ਅੱਜ ਇਸ ਗਰਾਊਂਡ 'ਚ ਟੋਟਲ 24 ਟੀਮਾਂ ਮੌਜੂਦ ਨੇ ਜਿਹੜੀ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟਸ ਤੋਂ ਆਈ ਨੇ ਇਸ ਤੋਂ ਇਲਾਵਾ ਰਾਜਸਥਾਨ ਦੀ ਵੀ ਟੀਮ ਇੱਥੇ ਮੌਜੂਦ ਨੇ ਕਾਫੀ ਬੀਐਸਐਫ ਆਰਵੀ ਐਸ.ਓ. ਜੀ ਜਵਾਨ ਜਿਹੜੇ ਪੰਜਾਬ ਪੁਲਿਸ ਦਾ 파ਟ ਨੇ ਉਹਨਾਂ ਦੇ ਨਾਲ ਨਾਲ ਜਿਹੜੀ ਫਿਰੋਜ਼ਪੁਰ ਰੇਂਜ ਦੀ ਵੀ ਟੀਮ ਹੈ ਜਿਸ ਵਿੱਚ ਕਰਨ ਤਰਨ ਦੀ ਟੀਮ ਫਿਰੋਜ਼ਪੁਰ ਦੀ ਟੀਮ ਤੇ ਫਾਜ਼ਿਲਕਾ ਦੀ ਟੀਮ ਸੰਮਿਲਿਤ ਹੈ ਉਹ ਸਾਰੇ ਇੱਥੇ ਆਏ ਨੇ ਤੇ ਅਸੀਂ ਇਹੀ ਹੋਪ ਕਰ ਰਹੇ ਨੇ ਕਿ ਇੱਥੇ ਜਿੰਨੀ ਵੀ VDCs ਆਈਏ ਸਾਰੀ ਵਿਲੇਜ ਡਿਫੈਂਸ ਕਮੇਟੀਆਂ ਆਈਏ ਲਗਭਗ 500 ਇਸ ਤਰ੍ਹਾਂ-ਤਰ੍ਹਾਂ ਸੰਮਿਲਿਤ ਹੋਈ ਨੇ ਤੇ ਜਿਹੜੀ ਵੈਲਫੇਅਰ ਐਸੋਸੀਏਸ਼ਨਸ ਹੈ ਉਹ ਸਾਰੇ ਜਾ ਕੇ ਲੋਟ ਕੇ ਇਹੀ ਮੈਸੇਜ ਦੇ ਸਾਰੀ ਜਵਾਨਾਂ ਨੂੰ ਸਾਰੇ ਯੂਥ ਨੂੰ ਕਿ ਉਹ ਡਰਗਸ ਤੋਂ ਦੂਰ ਰਹਿਣ